ਦੇਖੋ, ਕਿਸੇ ਵੀ ਚੇਅਰ ਦੇ ਉੱਪਰ ਕੋਈ ਵੀ ਅਫਸਰ ਬਹਿੰਦਾ ਹੈ, ਉਸ ਨੂੰ ਪਬਲਿਕ ਬਿਠਾਉਂਦੀ ਹੈ, ਉਸ ਨੂੰ ਆਪਾਂ ਲੋਕ ਬਿਠਾਉਂਦੇ ਹਾਂ। ਜੇ ਅਸੀਂ ਉਸ ਨੂੰ ਅਫਸਰ ਮੰਨਦੇ ਹਾਂ ਤੇ ਉਹ ਅਫਸਰ ਹੈ। ਜੇ ਅਸੀਂ ਉਸ ਨੂੰ ਕੋਈ ਵਜ਼ੀਰ ਮੰਤਰੀ ਕਰਕੇ ਇੱਜ਼ਤ ਦਿੰਦੇ ਹਾਂ ਤੇ ਉਹ ਮੰਤਰੀ ਵਜ਼ੀਰ ਹੈ। ਜੇ ਪਬਲਿਕ ਹੀ ਨਾ ਸਾਨੂੰ ਕਬੂਲ ਕਰੇ, ਨਾ ਮੰਨੇ। ਦੇਖੋ, ਕਈ ਦੇਸ਼ਾਂ ਦੇ ਵਿੱਚ ਪਬਲਿਕ ਪ੍ਰਧਾਨ ਮੰਤਰੀ ਨੂੰ ਪ੍ਰਧਾਨ ਮੰਤਰੀ ਨਹੀਂ ਮੰਨਦੀ, ਉਹਨੂੰ ਲਾਹ ਦਿੰਦੀ ਹੈ ਤੇ ਫੌਜ ਦਾ ਰਾਜ ਹੋ ਜਾਂਦਾ। ਜੋ ਰਾਜ ਦੇ ਤਾਂ ਕਵਣ ਵਡਾਈ, ਜੋ ਭੀਖ ਮੰਗਾਵੇ ਤਾਂ ਕਿਆ ਘਟ ਜਾਈ। ਤੇ ਉਹਨਾਂ ਦੇ ਉੱਪਰ ਜਿਹੜੇ ਪ੍ਰਧਾਨ ਮੰਤਰੀ ਹੁੰਦੇ ਨੇ, ਉਹਨਾਂ ਦੇ ਉੱਪਰ ਮੁਕੱਦਮੇ ਚਲੇ ਚੱਲ ਪੈਂਦੇ ਨੇ, ਫੌਜ ਦਾ ਰਾਜ ਹੋ ਜਾਂਦਾ। ਇਹ ਪ੍ਰਮਾਤਮਾ ਸੱਚੇ ਪਾਤਸ਼ਾਹ ਸਾਨੂੰ ਦੱਸ ਰਹੇ ਨੇ ਵੀ ਐਦਾਂ ਦੀ ਜਿਹੜੀ ਸੋਚ ਹੈ ਵੀ ਵੱਡਾ ਛੋਟਾ, ਰਾਜ ਭਿਖਾਰੀ, ਇਹਦੇ ਵਿੱਚੋਂ ਆਪਾਂ ਬਾਹਰ ਨਿਕਲਣਾ ਹੈ, ਉਸ ਦੀ ਰਜ਼ਾ ਦੇ ਵਿੱਚ ਰਹਿਣਾ। ਇਹ ਪੰਕਤੀਆਂ ਦਾ ਮਤਲਬ ਇਹ ਹੈ ਵੀ ਜਿੱਥੇ ਵੀ ਸਾਨੂੰ ਪ੍ਰਮਾਤਮਾ ਰੱਖੇ, ਉੱਥੇ ਆਪਾਂ ਖੁਸ਼ ਰਹਿਣਾ, ਪ੍ਰਸੰਨ ਰਹਿਣਾ। ਔਰ ਇਹ ਨਹੀਂ ਵੀ ਉਸ ਨੂੰ ਆਪਾਂ ਉਲਾਂਭਿਆਂ ਦੇ ਨਾਲ ਹੀ ਭਰ ਦੇਣਾ, ਉਸ ਦੇ ਨਾਲ ਗਿਲਾ ਤੇ ਗੁੱਸਾ ਹੀ ਕਰੀ ਜਾਣਾ, ਹਾਏ ਰੱਬਾ, ਇਹ ਠੀਕ ਨਹੀਂ ਕੀਤਾ, ਇਹ ਠੀਕ ਨਹੀਂ ਕੀਤਾ।